ਹੀ ਸਰਕਾਰ ਬਣੀ, ਮਹਿਕਮੇ ਵੰਡੇ, ਇਰੀਗੇਸ਼ਨ ਡਿਪਾਰਟਮੈਂਟ ਜੇ ਤੇ ਵਾਟਰ ਰਿਸੋਰਸ ਜੇ ਉਹ ਸਾਰਾ ਜਿਹੜਾ ਵੰਡੇ, ਤਾਂ ਕ੍ਰਿਸ਼ਨ ਕੁਮਾਰ ਨੂੰ ਸੈਕਟਰੀ ਲਾਤਾ ਤੇ ਕ੍ਰਿਸ਼ਨ ਕੁਮਾਰ ਜੀ ਨੂੰ ਕਿਹਾ, ਚੁੱਪ ਕਰਕੇ ਹਰੀਕੇ ਪੱਤਣ ਤੋਂ ਇੱਧਰਲੇ ਪਾਸੇ ਇੱਕ ਨਹਿਰ ਕੱਢਣੀ ਹੈ, ਉਹਦਾ ਨਾਮ ਮਾਲਵਾ ਨਹਿਰ ਹੋਊਗਾ, ਉਹਦੀ ਗਿਣਤੀ ਮਿਣਤੀ ਸ਼ੁਰੂ ਕਰ ਦਿਓ ਮਿੱਤਰਾ। ਬਸ ਅੱਜ ਉਹ ਦਿਨ ਆ ਗਿਆ ਜਦੋਂ ਅਸੀਂ ਤੁਹਾਨੂੰ ਦੱਸ ਸਕਦੇ ਹਾਂ। ਅਸੀਂ ਤੁਹਾਨੂੰ ਦੱਸਿਆ ਨਹੀਂ ਹੁਣ ਤੱਕ, ਗਿਣਤੀਆਂ ਮਿਣਤੀਆਂ ਅਸੀਂ ਕਰੀ ਬੈਠੇ ਹਾਂ ਸਾਰੀਆਂ। ਤੁਹਾਨੂੰ ਅੱਜ ਦੱਸਣ ਲੱਗੇ ਹਾਂ, 149 ਕਿਲੋਮੀਟਰ ਲੰਬੀ ਨਹਿਰ ਹੋਊਗੀ, 50 ਫੁੱਟ ਚੌੜੀ ਹੋਊਗੀ, 12.5 ਫੁੱਟ ਡੂੰਘਾਈ ਹੋਊਗੀ, 2300 ਕਰੋੜ ਰੁਪਇਆ ਲੱਗੂਗਾ। ਕੋਈ ਗੱਲ ਨਹੀਂ, ਪਰ 2 ਲੱਖ ਕਿੱਲਾ, 2 ਲੱਖ ਏਕੜ ਨੂੰ 500 ਮੋਘੇ ਜਿਹੜੇ ਇਹਦੇ ਵਿੱਚ ਹੋਣਗੇ, ਉਹ ਪਾਣੀ ਦੇਣਗੇ ਜੀ। ਆ ਇੱਥੇ ਹੀ ਰਹੇ ਨੇ ਬਾਦਲ ਕੇ। ਉਹ ਨਹਿਰਾਂ, ਉਹ ਲੋਕੋ, ਉਹ ਨਹਿਰਾਂ ਇਹਨਾਂ ਦੇ ਖੇਤਾਂ 'ਚ ਖਤਮ ਹੋ ਜਾਂਦੀਆਂ ਨੇ ਯਾਰ। ਇਹਨਾਂ ਨੇ ਕੀ ਸੋਚਣਾ ਨਹਿਰਾਂ ਬਾਰੇ? ਇਹਨਾਂ ਨੂੰ ਕੀ ਪਤਾ ਨਹਿਰਾਂ ਬਾਰੇ ਕੀ ਹੁੰਦੀਆਂ ਨੇ? ਇਹਨਾਂ ਨੂੰ ਕੀ ਪਤਾ ਮੋਘੇ ਕੀ ਹੁੰਦੇ ਨੇ? ਜਦੋਂ ਨਹਿਰ ਹੀ ਖਤਮ ਹੋ ਜਾਂਦੀ ਹੋਵੇ ਆਪਦੇ ਘਰੇ, ਮੋਘੇ ਦਾ ਕੀ ਪਤਾ ਇਹਨਾਂ ਨੂੰ? ਅੱਜ ਉਹਨਾਂ ਦੀ ਹਿੱਕ ਤੇ ਨਹਿਰ ਬਣਨ ਲੱਗੀ ਹੈ, ਹਿੱਕ ਤੇ। ਕਦੇ ਨਹੀਂ ਸੋਚਿਆ, ਕਦੇ ਨਹੀਂ ਸੋਚਿਆ। ਚਲੋ ਸੰਗਰੂਰ ਵਾਲੇ ਆਸ ਤਾਂ ਸਾਡੇ ਬਾਰੇ ਬਾਅਦ ਸੋਚ ਲਓ, ਪਹਿਲਾਂ ਆਪਦੇ ਬਾਰੇ ਤਾਂ ਸੋਚ ਲੈਂਦੇ। ਇੱਥੇ ਮੈਂ ਸੰਗਰੂਰੋਂ ਆ ਕੇ ਤੁਹਾਡੇ ਬਾਰੇ ਸੋਚੀ ਜਾਂਦਾ ਵੀ ਨਹੀਂ ਯਾਰ, ਇਹਨਾਂ ਪਿੰਡਾਂ ਦੇ ਲੋਕਾਂ ਨੂੰ ਪਾਣੀ ਦੇਣਾ, ਔਰ ਪਾਣੀ ਵੀ ਨਹਿਰ ਦਾ ਦੇਣਾ, ਔਰ ਪਾਣੀ ਵੀ ਉੱਥੋਂ ਦੇਣਾ ਜਿੱਥੋਂ ਇੱਧਰ ਉੱਧਰ ਨੂੰ ਜਾਈ ਜਾਂਦਾ, ਪਾਕਿਸਤਾਨ ਨੂੰ ਜਾਈ ਜਾਂਦਾ, ਅਸੀਂ ਇੱਧਰ ਨੂੰ ਕਰ ਲਾਂਗੇ। ਉਹ ਕਿਹੜਾ ਲਿਖਿਆ ਹੋਇਆ ਇੰਟਰਨੈਸ਼ਨਲ ਸਮਝੌਤੇ 'ਚ? ਉਹ ਤਾਂ ਨਹੀਂ ਲਿਖਿਆ ਹੋਇਆ ਨਾ। ਬਸ 2000 ਤੋਂ ਵੱਧ, 2000 ਕਿਊਸਕ ਤੋਂ ਵੱਧ ਨਹਿਰ ਇੱਧਰਲੇ ਪਾਸੇ ਚੱਲੂਗੀ। ਹੁਣ ਇਹਦੇ ਕੀ ਹੋਊਗਾ? ਹੁਣ ਰਾਜਸਥਾਨ ਵਾਲੀ ਵਿਚਾਲੇ ਆ ਗਈ, ਆਲੇ ਦੁਆਲੇ ਆਪਣੀਆਂ ਨੇ ਦੋਨੇ। ਅੱਜ ਇੱਥੇ ਆਪਾਂ ਬੈਠੇ ਹਾਂ, 6 ਮਹੀਨਿਆਂ ਤੱਕ, ਕੋਈ 8 ਮਹੀਨਿਆਂ ਤੱਕ ਇੱਥੋਂ ਦੀ ਨਹਿਰ ਨਿਕਲ ਰਹੀ ਹੋਊ, ਇੱਥੋਂ ਜਾਊਗੀ ਨਹਿਰ, ਔਰ ਤੁਹਾਡੇ ਆਹ ਖੇਤਾਂ ਨੂੰ ਮੋਘੇ ਨਿਕਲ ਰਹੇ ਹੋਣ।
ਧਰਤੀ ਚੋਂ ਪਾਣੀ ਕੱਢਣਾ ਬੰਦ ਕਰੋਗੇ, ਟਿਊਬਵੈੱਲ ਬੰਦ ਕਰੋਗੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਨਾਨਕ ਸਾਹਿਬ ਦਾ ਬਚਨ ਥੋੜਾ ਬਹੁਤ ਸਿੱਧ ਕਰ ਲਾਂਗੇ ਵੀ ਸਹੀ ਹੈ। ਨਹੀਂ ਤਾਂ ਖਾਈ ਜਾਂਦੇ ਆ, ਧਰਤੀ ਨੂੰ ਵੀ ਖਾਈ ਜਾਂਦੇ ਆ, ਹਵਾ ਨੂੰ ਵੀ ਖਾਈ ਜਾਂਦੇ ਆ, ਪਾਣੀ ਨੂੰ ਵੀ ਖਾਈ ਜਾਂਦੇ ਆ। ਮਾਲਵਾ ਨਹਿਰ ਦਾ ਨਾਮ ਹੋਊਗਾ। ਇਹ ਨਹਿਰ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਪਾਣੀ ਮਿਲੂਗਾ, ਪਾਣੀ ਨਹੀਂ ਮਿਲੂਗਾ, ਇਹਦੇ ਚੋਂ ਬੱਚਿਆਂ ਨੂੰ, ਆਉਣ ਵਾਲੇ ਬੱਚਿਆਂ ਨੂੰ, ਪਨੀਰੀ ਨੂੰ, ਆਉਣ ਵਾਲੀਆਂ ਫਸਲਾਂ ਨੂੰ, ਨਸਲਾਂ ਨੂੰ ਇੱਕ ਰਾਹਤ ਮਿਲੂ। ਆ ਦੋਦਾ, ਭਲਾਈਆਣਾ, ਆ ਸੋਥਾ ਹੋ ਗਿਆ ਤੁਹਾਡਾ, ਬੁਰਜ ਮਹਿਮਾ ਹੋ ਗਿਆ, ਸਾਰੇ ਪਿੰਡ ਮੈਂ ਤਾਂ ਗਿਣੇ ਪਏ ਨੇ। ਐ ਲੈ ਐਂ ਕਰ, ਸ਼ਰਤ ਲਾ ਲਓ, ਸੁਖਬੀਰ ਬਾਦਲ ਨੂੰ ਕਹੋ ਪੰਜ ਪਿੰਡਾਂ ਦੇ ਨਾਂ ਲੈ ਕੇ ਦਿਖਾਈ। ਭਲਾਈਆਣਾ, ਉਹ ਐਂ ਕਹੂਗਾ, ਕਿਉਂਕਿ ਅੰਗਰੇਜ਼ੀ 'ਚ ਪੜ੍ਹਦੇ ਆ ਨਾ। ਭਲਾਈਆਣਾ ਨਹੀਂ ਕਹਿੰਦਾ, ਭਲਾਈਆਣਾ। ਉਹਨੂੰ ਕੀ ਪਤਾ, ਕਦੇ ਪਿੰਡਾਂ 'ਚ ਆਇਆ ਹੋਵੇ ਤਾਂ ਪਤਾ ਲੱਗੇ। ਜਦੋਂ ਤਾਂ ਪੁੱਤ ਮਰ ਰਹੇ ਸੀ, ਜਦੋਂ ਇੱਥੇ ਖੂਨ ਖਰਾਬਾ ਚੱਲ ਰਿਹਾ ਸੀ, ਉਦੋਂ ਬਾਪੂ ਨੇ ਭੇਜਤਾ ਬਾਹਰ, ਨਾ ਪੁੱਤ ਤੂੰ ਨਾ ਮਰ ਜੀਂ ਕਿਤੇ। ਤੇ ਜਦੋਂ ਠੀਕ ਹੋ ਗਿਆ ਸਾਰਾ ਕੁਝ, ਕਹਿੰਦਾ ਆ ਜਾ ਪੁੱਤ, ਤੂੰ ਡਿਪਟੀ ਸੀਐਮ ਹੈ। ਡਿਪਟੀ ਸੀਐਮ ਬਣ ਗਿਆ ਜੀ, ਘਰੇ ਹੀ ਡਿਪਟੀ ਸੀਐਮ, ਆਪਦੇ ਘਰੋਂ ਹੀ ਬਣਾਉਣਾ ਸੀ, ਪਰ ਉਹਨਾਂ ਨੇ ਇਹ ਪਤਾ ਨਹੀਂ ਸੀ ਨਾ ਕਿ ਮਹਿੰਦਰ ਮਾਸਟਰ ਦਾ ਮੁੰਡਾ ਵੀ ਬੈਠਾ, ਉਹਨੇ ਵੀ ਆਉਣਾ ਹੈ। ਸੋ ਇਸ ਕਰਕੇ ਵੀਰੋ, ਮੇਰੇ ਬਜ਼ੁਰਗ ਬੈਠੇ, ਸ਼ਾਇਦ ਉਹਨਾਂ ਨੇ ਵੀ ਮਨ 'ਚ ਇਹ ਗੱਲ ਸ਼ਿਕਵਾ ਹੋਊਗਾ ਕਿ ਇਹ ਕੰਮ ਜਿਹੜਾ ਅੱਜ ਆਪਾਂ ਕਰਨ ਲੱਗੇ ਹਾਂ, ਬਹੁਤ ਚਿਰ ਪਹਿਲਾਂ ਹੋ ਜਾਣਾ ਚਾਹੀਦਾ ਸੀ। ਕੋਈ ਗੱਲ ਨਹੀਂ, ਡੁੱਲ੍ਹੇ ਬੇਰਾਂ ਦਾ ਹਜੇ ਵੀ ਕੁਝ ਨਹੀਂ ਵਿਗੜਿਆ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਸੁਰਜੀਤ ਪਾਤਰ ਦਾ ਸ਼ੇਰ ਹੈ, ਕੀ ਹੋਇਆ ਜੇ ਪੱਤਝੜ ਆਈ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਆਪਾਂ ਕਲਮੇ ਲੱਭ ਲਾਂਗੇ, ਫੁੱਲਾਂ ਜੋਗੀ ਜ਼ਮੀਨ ਰੱਖੀਏ ਬਸ। ਇਸੇ ਪੰਜਾਬ 'ਚ ਭੰਗੜੇ ਪੈਂਦੇ ਦਿਖਾਊਂਗਾ, ਇਸੇ ਪੰਜਾਬ 'ਚ ਗਿੱਧੇ ਪੈਂਦੇ ਦਿਖਾਊਂਗਾ, ਐਸੇ ਪੰਜਾਬ ਨੂੰ ਰੰਗਲਾ ਪੰਜਾਬ ਬਣਦਾ ਦਿਖਾਊਂਗਾ। ਯਕੀਨ ਰੱਖਿਓ, ਵਿਸ਼ਵਾਸ ਰੱਖਿਓ। ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਸਾਰਿਆਂ ਨੂੰ ਇਸ ਗੱਲ ਦੀਆਂ ਵਧਾਈਆਂ ਕਿ ਇਹ ਨਹਿਰ ਤੁਹਾਡੀ ਹੈ, ਤੁਸੀਂ ਆਪ ਬਣਵਾਉਣੀ ਹੈ। ਜਦੋਂ ਇੱਥੇ ਪੱਥਰ ਪੁੱਥਰ ਜਾਂ ਸੀਮਿੰਟ ਲੱਗੂਗਾ, ਨਾਲ ਕੋਲੇ ਖੜ੍ਹੇ ਹੋ, ਮਾਲਕ ਬਣ ਕੇ ਕੋਲੇ ਖੜ੍ਹੇ ਹੋ, ਪੈਸਾ ਤੁਹਾਡਾ ਹੈ ਉਹ। ਇਹ ਨਾ ਹੋਵੇ 20 ਇੱਕ ਦਾ ਮਸਾਲਾ ਪਾ ਦੇਣ ਤੇ ਮੁੜ ਕੇ ਨਹਿਰ ਤੀਜੇ ਦਿਨ ਟੁੱਟੀ ਰਹੇ। ਜਿੰਨਾ ਇੰਜੀਨੀਅਰਾਂ ਤੋਂ ਠੇਕਾ ਕਰਾਂਗੇ, ਤੁਹਾਨੂੰ ਦੱਸਾਂਗੇ, ਓਨਾ ਹੀ ਪਵਾਉਣਾ ਹੈ। ਕੋਲੇ ਖੜ੍ਹ ਕੇ ਕੰਮ ਕਰਾਇਓ। ਬਹੁਤ ਬਹੁਤ ਧੰਨਵਾਦ ਹੈ।